ਕੁਲਦੀਪ ਸਿੰਘ ਔਲਖ ਵੱਲੋਂ ਸਪੋਰਟਸ ਨਿਊਜ਼ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਖੇਡ ਜਗਤ ਦੀਆਂ ਖਬਰਾਂ ਲੈ ਕੇ ਹਾਜ਼ਰ ਹੈ ਹਰਮਨ ਰੇਡੀਓ ਆਸਟ੍ਰੇਲੀਆ ਦੀ ਨਿਊਜ਼ ਟੀਮ। ਪਹਿਲਾਂ ਚੋਣਵੀਆਂ ਖਬਰਾਂ। ਆਸਟ੍ਰੇਲੀਆ ਡਾਇਮੰਡਜ਼ ਨੇ ਨਿਊਜ਼ੀਲੈਂਡ ਤੇ ਦੱਖਣੀ ਅਫਰੀਕਾ ਖਿਲਾਫ ਸੀਰੀਜ਼ ਲਈ ਨੈੱਟਬਾਲ ਟੀਮ ਐਲਾਨੀ। ਐਨਬੀਏ ਅਫ਼ਵਾਹਾਂ: ਕੁਮਿੰਗਾ ਦੀਆਂ ਮੁਸ਼ਕਿਲਾਂ ਵਿਚਕਾਰ ਵਾਰੀਅਰਜ਼ ਗ੍ਰੀਜ਼ਲੀਜ਼ ਦੇ 23 ਕਰੋੜ 99 ਲੱਖ ਡਾਲਰ ਦੇ ਸੁਪਰਸਟਾਰ 'ਤੇ ਦਸਤਖ਼ਤ ਕਰ ਸਕਦੇ ਹਨ। ਡੱਚ ਖਿਡਾਰੀ ਅਨੀਸ਼ ਗਿਰੀ ਨੇ ਫਿਡੇ ਗ੍ਰੈਂਡ ਸਵਿਸ ਜਿੱਤ ਕੇ 2026 ਦੇ ਉਮੀਦਵਾਰਾਂ ਲਈ ਕੁਆਲੀਫਾਈ ਕੀਤਾ। ਹੱਥ ਮਿਲਾਉਣ ਵਿਵਾਦ ਮਗਰੋਂ ਟੀਮ ਇੰਡੀਆ ਦੁਬਈ 'ਚ ਮੁੜ ਕਾਰਜਸ਼ੀਲ। ਓਲੰਪਿਕ ਤਗਮਾ ਜੇਤੂ ਅਮਨ ਸਹਿਰਾਵਤ ਵਿਸ਼ਵ ਚੈਂਪੀਅਨਸ਼ਿਪ ’ਚੋਂ ਅਯੋਗ। ਨਿਸ਼ਾਨੇਬਾਜ਼ ਈਸ਼ਾ ਨੇ ਮਹਿਲਾ ਏਅਰ ਪਿਸਟਲ 'ਚ ਸੋਨ ਤਗਮਾ ਜਿੱਤਿਆ। ਹੁਣ ਖ਼ਬਰਾਂ ਵਿਸਥਾਰ ਨਾਲ। ਆਸਟ੍ਰੇਲੀਆ ਡਾਇਮੰਡਜ਼ ਨੇ ਨਿਊਜ਼ੀਲੈਂਡ ਤੇ ਦੱਖਣੀ ਅਫਰੀਕਾ ਖਿਲਾਫ ਸੀਰੀਜ਼ ਲਈ ਨੈੱਟਬਾਲ ਟੀਮ ਐਲਾਨੀ। ਨਿਊਜ਼ੀਲੈਂਡ ਦੇ ਖਿਲਾਫ ਚਾਰ ਟੈਸਟ ਮੈਚਾਂ ਲਈ ਕਾਂਸਟੇਲੇਸ਼ਨ ਕੱਪ ਵਾਸਤੇ ਦੂਜੀ ਮਜ਼ਬੂਤ ਟੀਮ ਦਾ ਐਲਾਨ ਹੋ ਗਿਆ ਹੈ। ਇਹ ਮੈਚ ਪ੍ਰੋਟੀਆਜ਼ ਦੇ ਖਿਲਾਫ ਮੈਚਾਂ ਤੋਂ ਬਾਅਦ ਹੋਣਗੇ। ਕੋਚ ਸਟੇਸੀ ਮਾਰਿੰਕੋਵਿਚ ਅਗਲੇ 2 ਸਾਲਾਂ ਵਿੱਚ ਰਾਸ਼ਟਰਮੰਡਲ ਖੇਡਾਂ ਅਤੇ ਵਿਸ਼ਵ ਕੱਪ ਲਈ ਟੀਮ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਮਾਰਿੰਕੋਵਿਚ ਨੇ ਕਿਹਾ ਕਿ ਉਹ ਬਹੁਤ ਉਤਸ਼ਾਹਿਤ ਹਨ ਕਿ ਇਹ ਟੀਮ ਅਗਲੇ ਸੱਤ ਟੈਸਟ ਮੈਚਾਂ ਵਿੱਚ ਵਧੀਆ ਪ੍ਰਦਰਸ਼ਨ ਕਰੇਗੀ। ਬੈਂਡੀਗੋ ਤੋਂ ਇਲਾਵਾ ਡਾਇਮੰਡਜ਼ ਵੋਲੋਂਗੋਂਗ ਵਿੱਚ 8 ਅਕਤੂਬਰ ਨੂੰ ਅਤੇ ਐਡੀਲੇਡ ਵਿੱਚ 12 ਅਕਤੂਬਰ ਨੂੰ ਦੱਖਣੀ ਅਫਰੀਕਾ ਦੇ ਖਿਲਾਫ ਖੇਡਣਗੇ। ਮੁੰਡੀ ਉਹਨਾਂ 12 ਖਿਡਾਰੀਆਂ ਵਿੱਚੋਂ ਇੱਕ ਹੈ ਜੋ ਕਾਂਸਟੇਲੇਸ਼ਨ ਕੱਪ ਲਈ ਡਾਇਮੰਡਜ਼ ਟੀਮ ਵਿੱਚ ਰਹਿਣਗੇ, ਜੋ 2024 ਦੀ ਟੀਮ ਤੋਂ ਵੱਖਰਾ ਲਾਈਨ ਅਪ ਹੋਵੇਗਾ। ਐਨਬੀਏ ਅਫ਼ਵਾਹਾਂ: ਕੁਮਿੰਗਾ ਦੀਆਂ ਮੁਸ਼ਕਲਾਂ ਵਿਚਕਾਰ ਵਾਰੀਅਰਜ਼ ਗ੍ਰੀਜ਼ਲੀਜ਼ ਦੇ 23 ਕਰੋੜ 99 ਲੱਖ ਡਾਲਰ ਦੇ ਸੁਪਰਸਟਾਰ 'ਤੇ ਦਸਤਖ਼ਤ ਕਰ ਸਕਦੇ ਹਨ। ਗੋਲਡਨ ਸਟੇਟ ਵਾਰੀਅਰਜ਼ ਮੈਮਫਿਸ ਗ੍ਰਿਜ਼ਲੀਜ਼ ਦੇ ਜੇਰੇਨ ਜੈਕਸਨ ਜੂਨੀਅਰ ਲਈ ਵੱਡਾ ਵਪਾਰ ਕਰਨ ਬਾਰੇ ਸੋਚ ਰਹੇ ਹਨ, ਜਿਸ ਵਿੱਚ ਉਹ ਨੌਜਵਾਨ ਖਿਡਾਰੀ ਅਤੇ ਡਰਾਫਟ ਪਿਕਸ ਦੇਣਗੇ। ਇਸ ਨਾਲ ਵੈਸਟਰਨ ਕਾਨਫਰੰਸ ਵਿੱਚ ਬਦਲਾਅ ਆ ਸਕਦਾ ਹੈ। ਵਾਰੀਅਰਜ਼ ਨੌਜਵਾਨ ਖਿਡਾਰੀਆਂ ਅਤੇ ਡਰਾਫਟ ਸੰਪਤੀਆਂ ਦੇ ਨਾਲ ਵੱਡੀ ਪੇਸ਼ਕਸ਼ ਤਿਆਰ ਕਰ ਰਹੇ ਹਨ ਅਤੇ ਕੁਮਿੰਗਾ ਦਾ ਨਵਾਂ ਇਕਰਾਰਨਾਮਾ ਤਨਖਾਹ ਕੈਪ ਦੀਆਂ ਚੁਣੌਤੀਆਂ ਨਾਲ ਨਜਿੱਠਣ ਵਿੱਚ ਮਦਦ ਕਰ ਸਕਦਾ ਹੈ, ਜਦੋਂ ਕਿ ਗ੍ਰੀਨ ਅਤੇ ਬਟਲਰ ਵਰਗੇ ਤਜਰਬੇਕਾਰ ਖਿਡਾਰੀਆਂ ਨੂੰ ਰੱਖਿਆ ਜਾ ਸਕਦਾ ਹੈ। ਇਸ ਨਾਲ ਵਾਰੀਅਰਜ਼ ਤਜਰਬੇਕਾਰ ਟੀਮ ਵਿੱਚ ਨੌਜਵਾਨਾਂ ਅਤੇ ਖੇਡਣ ਦੀ ਫੁਰਤੀ ਨੂੰ ਵਧਾਉਣਗੇ, ਜੋ ਕਿ ਹੁਣ ਜਿੱਤਣ 'ਤੇ ਧਿਆਨ ਦੇ ਰਹੇ ਹਨ। ਇਸ ਵਪਾਰ ਨਾਲ ਵਾਰੀਅਰਜ਼ ਦੀ ਰੱਖਿਆ ਮਜ਼ਬੂਤ ਹੋਵੇਗੀ ਅਤੇ ਸਾਬਤ ਹੋਏ ਸਕੋਰਰ ਮਿਲਣਗੇ, ਜੋ ਕਿ ਕਰੀ, ਬਟਲਰ ਅਤੇ ਗ੍ਰੀਨ ਨਾਲ ਲੰਬੇ ਸਮੇਂ ਤੱਕ ਖੇਡ ਸਕਦੇ ਹਨ। ਇਹ ਵਪਾਰ ਅਜੋਕੇ ਮੁਕਾਬਲੇ ਅਤੇ ਭਵਿੱਖ ਦੀ ਤਿਆਰੀ ਦੇ ਵਿੱਚ ਸੰਤੁਲਨ ਬਣਾਏਗਾ।
ਡੱਚ ਖਿਡਾਰੀ ਅਨੀਸ਼ ਗਿਰੀ ਨੇ ਫਿਡੇ ਗ੍ਰੈਂਡ ਸਵਿਸ ਜਿੱਤ ਕੇ 2026 ਦੇ ਉਮੀਦਵਾਰਾਂ ਲਈ ਕੁਆਲੀਫਾਈ ਕੀਤਾ। ਅਨੀਸ਼ ਗਿਰੀ ਅਤੇ ਮੈਥਿਆਸ ਬਲੂਬੌਮ ਨੇ ਸ਼ਾਨਦਾਰ ਪ੍ਰਦਰਸ਼ਨ ਤੋਂ ਬਾਅਦ ਫਿਡੇ ਉਮੀਦਵਾਰਾਂ ਦੇ ਟੂਰਨਾਮੈਂਟ 2026 ਵਿੱਚ ਆਪਣੀ ਜਗ੍ਹਾ ਪੱਕੀ ਕੀਤੀ। ਆਰ ਵੈਸ਼ਾਲੀ ਨੇ ਮਹਿਲਾ ਮੁਕਾਬਲੇ ਵਿੱਚ ਖਿਤਾਬ ਦਾ ਬਚਾਅ ਕੀਤਾ, ਜਿਸ ਨਾਲ ਉਸ ਦੀ ਦੂਜੀ ਪੇਸ਼ਕਾਰੀ 2026 ਦੇ ਮਹਿਲਾ ਉਮੀਦਵਾਰਾਂ ਦੇ ਟੂਰਨਾਮੈਂਟ ਵਿੱਚ ਹੋਵੇਗੀ। ਕਾਰੂਆਨਾ ਤੇ ਨਾਕਾਮੁਰਾ ਦੀ ਵੀ ਪੁਸ਼ਟੀ ਹੋ ਗਈ ਹੈ ਅਤੇ ਉਮੀਦਵਾਰਾਂ ਦਾ ਟੂਰਨਾਮੈਂਟ ਬਹੁਤ ਮੁਕਾਬਲੇਬਾਜ਼ ਹੋਣ ਲਈ ਤਿਆਰ ਹੈ। ਅਨੀਸ਼ ਗਿਰੀ, ਡੱਚ ਗ੍ਰੈਂਡਮਾਸਟਰ GM ਨੇ ਸੋਮਵਾਰ ਨੂੰ ਉਜ਼ਬੇਕਿਸਤਾਨ ਦੇ ਸਮਰਕੰਦ ਵਿੱਚ ਫਿਡੇ ਗ੍ਰੈਂਡ ਸਵਿਸ ਜਿੱਤਣ ਤੋਂ ਬਾਅਦ ਫਿਡੇ ਉਮੀਦਵਾਰਾਂ ਦੇ ਟੂਰਨਾਮੈਂਟ 2026 ਵਿੱਚ ਆਪਣੀ ਜਗ੍ਹਾ ਬੁੱਕ ਕੀਤੀ। ਓਪਨ ਸੈਕਸ਼ਨ ਤੋਂ ਜਰਮਨੀ ਦੇ ਮੈਥਿਆਸ ਬਲੂਬੌਮ ਵੀ ਸ਼ਾਮਲ ਹਨ, ਜਿਨ੍ਹਾਂ ਨੇ ਫਿਡੇ ਗ੍ਰੈਂਡ ਸਵਿਸ ਵਿੱਚ ਦੂਜੀ ਕੁਆਲੀਫਿਕੇਸ਼ਨ ਸਥਾਨ ਦਾ ਦਾਅਵਾ ਕੀਤਾ ਸੀ। ਵੈਸ਼ਾਲੀ ਨੇ 2026 ਦੇ ਮਹਿਲਾ ਉਮੀਦਵਾਰਾਂ ਦੇ ਟੂਰਨਾਮੈਂਟ ਵਿੱਚ ਦੂਜੀ ਵਾਰ ਜਗ੍ਹਾ ਬਣਾਈ ਹੈ, ਜਿਸ ਵਿੱਚ ਹੰਪਤਨ ਕੋਨੇਰੂ ਹੰਪੀ ਅਤੇ ਦਿਵਿਆ ਦੇਸ਼ਮੁਖ ਵੀ ਹਨ, ਜਿਨ੍ਹਾਂ ਨੇ ਪਹਿਲਾਂ ਕੁਆਲੀਫਾਈ ਕੀਤਾ ਸੀ। ਹੱਥ ਮਿਲਾਉਣ ਵਿਵਾਦ ਮਗਰੋਂ ਟੀਮ ਇੰਡੀਆ ਦੁਬਈ 'ਚ ਮੁੜ ਕਾਰਜਸ਼ੀਲ। ਵਿਵਾਦਾਂ ਅਤੇ PCB ਦੀਆਂ ਧਮਕੀਆਂ ਦੇ ਵਿਚਕਾਰ ਭਾਰਤ ਨੇ ਓਮਾਨ ਅਤੇ UAE ਨੂੰ ਹਰਾ ਕੇ ਏਸ਼ੀਆ ਕੱਪ 2025 ਦੇ ਸੁਪਰ 4 ਵਿੱਚ ਜਗ੍ਹਾ ਬਣਾਈ ਅਤੇ ਕ੍ਰਿਕਟ 'ਤੇ ਮੁੜ ਧਿਆਨ ਦਿੱਤਾ। UAE ਅਤੇ ਪਾਕਿਸਤਾਨ ਦਾ ਅਗਲਾ ਮੈਚ ਭਾਰਤ ਤੋਂ ਹਾਰ ਤੋਂ ਬਾਅਦ ਪਾਕਿਸਤਾਨ ਲਈ ਇੱਕ ਮਹੱਤਵਪੂਰਨ ਨਾਕਆਊਟ ਮੈਚ ਹੈ। ਪਾਕਿਸਤਾਨ ਕ੍ਰਿਕਟ ਬੋਰਡ PCB ਵੱਲੋਂ ਟੂਰਨਾਮੈਂਟ ਤੋਂ ਬਾਹਰ ਜਾਣ ਦੀਆਂ ਧਮਕੀਆਂ ਅਤੇ ਹੱਥ ਮਿਲਾਉਣ ਦੇ ਵਿਵਾਦ ਤੋਂ ਬਾਅਦ ਭਾਰਤ ਨੇ ਆਪਣਾ ਧਿਆਨ ਕ੍ਰਿਕਟ ਵੱਲ ਮੋੜ ਲਿਆ ਹੈ। ਦਰਅਸਲ ਉਹ ਏਸ਼ੀਆ ਕੱਪ 2025 ਦੇ ਸੁਪਰ 4 ਪੜਾਅ ਲਈ ਕੁਆਲੀਫਾਈ ਕਰਨ ਵਾਲੀ ਪਹਿਲੀ ਟੀਮ ਬਣ ਗਈ ਹੈ। ਏਸ਼ੀਆ ਕੱਪ ਵਿੱਚ ਭਾਰਤ ਦੇ ਹੱਥ ਮਿਲਾਉਣ ਨਾਲ ਪਾਕਿਸਤਾਨ ਪੂਰੀ ਤਰ੍ਹਾਂ ਪਿਘਲ ਗਿਆ। ICC ਨੇ ਡਰਾਮੇ ਵਿੱਚ ਘਸੀਟਿਆ। ਦੋਵਾਂ ਸਲਾਮੀ ਬੱਲੇਬਾਜ਼ਾਂ ਦੇ ਸ਼ਾਨਦਾਰ ਅਰਧ ਸੈਂਕੜਿਆਂ ਨਾਲ UAE ਨੇ 1725 ਦੀ ਸ਼ਾਨਦਾਰ ਦੌੜ ਬਣਾਈ। UAE ਤੇ ਪਾਕਿਸਤਾਨ ਦੋਵਾਂ ਨੂੰ ਪਹਿਲਾਂ ਹੀ ਹਰਾ ਚੁੱਕੇ ਭਾਰਤ ਨੈੱਟ ਰਨ ਰੇਟ ਦੇ ਨਾਲ ਗਰੁੱਪ ਏ ਦੇ ਸਿਖਰ ਤੇ ਆਰਾਮ ਨਾਲ ਬੈਠਾ ਹੈ। ਜੇਤੂ ਸੁਪਰ 4 ਪੜਾਅ ਵਿੱਚ ਭਾਰਤ ਨਾਲ ਜੁੜੇਗਾ, ਜਦੋਂ ਕਿ ਹਾਰਨ ਵਾਲਾ ਹਾਰੇਗਾ। ਓਲੰਪਿਕ ਤਗਮਾ ਜੇਤੂ ਅਮਨ ਸਹਿਰਾਵਤ ਵਿਸ਼ਵ ਚੈਂਪੀਅਨਸ਼ਿਪ 'ਚੋਂ ਅਯੋਗ। ਓਲੰਪਿਕ ਤਗਮਾ ਜੇਤੂ ਅਮਨ ਸਹਿਰਾਵਤ ਭਾਰ ਜ਼ਿਆਦਾ ਹੋਣ ਕਰਕੇ ਵਿਸ਼ਵ ਚੈਂਪੀਅਨਸ਼ਿਪ ਤੋਂ ਅਯੋਗ ਕਰਾਰ ਦਿੱਤਾ ਗਿਆ ਹੈ। ਇਹ ਭਾਰਤੀ ਕੁਸ਼ਤੀ ਦਲ ਲਈ ਵੱਡਾ ਝਟਕਾ ਹੈ। ਪੈਰਿਸ ਖੇਡਾਂ ਵਿੱਚ ਕਾਂਸੀ ਦਾ ਤਗਮਾ ਜਿੱਤਣ ਵਾਲੇ ਅਮਨ ਦਾ ਭਾਰ ਮੁਕਾਬਲੇ ਤੋਂ ਪਹਿਲਾਂ ਲੋੜੀਂਦੇ ਭਾਰ ਨਾਲੋਂ 1.7 ਕਿਲੋਗ੍ਰਾਮ ਵੱਧ ਨਿਕਲਿਆ।
ਭਾਰਤੀ ਕੁਸ਼ਤੀ ਦਲ ਦੇ ਇੱਕ ਸੂਤਰ ਨੇ ਦੱਸਿਆ ਕਿ ਇਹ ਮੰਦਭਾਗਾ ਅਤੇ ਹੈਰਾਨੀਜਨਕ ਹੈ ਕਿ ਅਮਨ ਆਪਣਾ ਭਾਰ ਬਰਕਰਾਰ ਨਹੀਂ ਰੱਖ ਸਕਿਆ। ਜਦੋਂ ਉਹ ਭਾਰ ਤੋਲਣ ਵਾਲੀ ਮਸ਼ੀਨ ਤੇ ਖੜ੍ਹਾ ਸੀ ਤਾਂ ਉਸ ਦਾ ਭਾਰ 1700 ਗ੍ਰਾਮ ਵੱਧ ਸੀ। ਅਸਲ ਵਿੱਚ ਇਹ ਸਵੀਕਾਰਯੋਗ ਨਹੀਂ ਹੈ। ਅਮਨ 25 ਅਗਸਤ ਨੂੰ ਕ੍ਰੋਏਸ਼ੀਆ ਦੇ ਜ਼ਾਗਰੇਬ ਪਹੁੰਚਿਆ ਸੀ ਅਤੇ ਉਸ ਕੋਲ ਭਾਰ ਬਣਾਉਣ ਲਈ ਕਾਫੀ ਸਮਾਂ ਸੀ। ਅਮਨ ਭਾਰਤੀ ਕੁਸ਼ਤੀ ਦਲ ਵਿੱਚ ਤਗਮੇ ਦੇ ਮਜ਼ਬੂਤ ਦਾਅਵੇਦਾਰਾਂ ਵਿੱਚੋਂ ਇੱਕ ਸੀ। ਨਿਸ਼ਾਨੇਬਾਜ਼ ਈਸ਼ਾ ਨੇ ਮਹਿਲਾ ਏਅਰ ਪਿਸਟਲ 'ਚ ਸੋਨ ਤਗਮਾ ਜਿੱਤਿਆ। ਓਲੰਪੀਅਨ ਅਤੇ ਮੌਜੂਦਾ ਮਿਕਸਡ ਟੀਮ ਪਿਸਟਲ ਵਿਸ਼ਵ ਚੈਂਪੀਅਨ ਈਸ਼ਾ ਸਿੰਘ ਨੇ ਅੱਜ ਇੱਥੇ ISSF ਵਿਸ਼ਵ ਕੱਪ ਰਾਈਫਲ ਪਿਸਟਲ ਵਿੱਚ ਮਹਿਲਾ 10 ਮੀਟਰ ਏਅਰ ਪਿਸਟਲ ਮੁਕਾਬਲੇ ਵਿੱਚ ਸੋਨ ਤਗਮਾ ਜਿੱਤਿਆ। ਇਸ ਨਾਲ ਭਾਰਤ ਦੇ ਤਗਮਿਆਂ ਦੇ ਸੋਕੇ ਨੂੰ ਖਤਮ ਕੀਤਾ ਹੈ। 20 ਸਾਲਾ ਈਸ਼ਾ ਨੇ ਨਿੰਗਬੋ ਓਲੰਪਿਕ ਸਪੋਰਟਸ ਸੈਂਟਰ ਵਿੱਚ ਰੋਮਾਂਚਕ ਫਾਈਨਲ 'ਚ ਸਥਾਨਕ ਖਿਡਾਰਨ ਯਾਓ ਕਿਆਨਕਸੁਨ ਨੂੰ 0.1 ਅੰਕਾਂ ਨਾਲ ਹਰਾਇਆ। ਦੱਖਣੀ ਕੋਰੀਆ ਦੀ ਮੌਜੂਦਾ ਓਲੰਪਿਕ ਚੈਂਪੀਅਨ ਓ ਯੇਜਿਨ ਨੇ ਕਾਂਸੇ ਦਾ ਤਗਮਾ ਜਿੱਤਿਆ। ਇਹ ਇਸ ਇਵੈਂਟ ਵਿੱਚ ਈਸ਼ਾ ਦਾ ਪਹਿਲਾ ਵਿਸ਼ਵ ਕੱਪ ਸੋਨ ਤਗਮਾ ਹੈ ਅਤੇ ਇਸ ਨੇ ਭਾਰਤ ਨੂੰ ਤਗਮਾ ਸੂਚੀ ਵਿੱਚ ਪੰਜਵੇਂ ਸਥਾਨ ਤੇ ਪਹੁੰਚਣ ਵਿੱਚ ਮਦਦ ਕੀਤੀ ਹੈ। ਮੇਜ਼ਬਾਨ ਚੀਨ 2 ਸੋਨੇ, 4 ਚਾਂਦੀ ਅਤੇ 1 ਕਾਂਸੇ ਦੇ ਤਗਮੇ ਨਾਲ ਸਿਖਰ ਤੇ ਹੈ। ਸੋਨ ਤਗਮਾ ਜਿੱਤਣ ਤੋਂ ਬਾਅਦ ਈਸ਼ਾ ਨੇ ਕਿਹਾ, "ਮੈਂ ਬਹੁਤ ਖੁਸ਼ ਹਾਂ। ਇਸ ਸਾਲ ਅਗਲਾ ਸਭ ਤੋਂ ਵੱਡਾ ਮੁਕਾਬਲਾ ਵਿਸ਼ਵ ਚੈਂਪੀਅਨਸ਼ਿਪ ਹੈ। ਅਸੀਂ ਇਸ ਲਈ ਸਖਤ ਅਭਿਆਸ ਕਰ ਰਹੇ ਹਾਂ ਅਤੇ ਮੈਨੂੰ ਯਕੀਨ ਹੈ ਕਿ ਅਸੀਂ ਉੱਥੇ ਚੰਗਾ ਪ੍ਰਦਰਸ਼ਨ ਕਰਾਂਗੇ।" ਹੋਰ ਨਤੀਜਿਆਂ ਵਿੱਚ ਭਾਵੇਸ਼ ਸ਼ੇਖਾਵਤ ਪੁਰਸ਼ਾਂ ਦੀ 25 ਮੀਟਰ ਰੈਪਿਡ ਫਾਇਰ ਪਿਸਟਲ ਵਿੱਚ 22ਵੇਂ, ਪ੍ਰਦੀਪ ਸਿੰਘ ਸ਼ੇਖਾਵਤ 23ਵੇਂ ਅਤੇ ਮਨਦੀਪ ਸਿੰਘ 39ਵੇਂ ਸਥਾਨ ਤੇ ਰਿਹਾ। ਹਰਮਨ ਰੇਡੀਓ ਹਰ ਰੋਜ਼ ਲੈ ਕੇ ਆਉਂਦਾ ਹੈ ਖੇਡ ਖ਼ਬਰਾਂ। ਖੇਡਾਂ ਸੰਬੰਧੀ ਕੋਈ ਵੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸੰਪਰਕ ਕਰੋ। ਮਿਲਦੇ ਹਾਂ ਅਗਲੇ ਬੁਲੇਟਿਨ ਵਿੱਚ। ਧੰਨਵਾਦ।